ਮੰਤਰੀ ਹਰਜੋਤ ਸਿੰਘ ਬੈਂਸ ਦੇ ਵੱਲੋਂ ਸ਼੍ਰੀ ਅਨੰਦਪੁਰ ਸਾਹਿਬ ਦੇ ਪਿੰਡ ਬੁਰਜ ਦੇ ਵਿੱਚ ਰਾਤ ਭਰ ਰਾਹਤ ਕਾਰਜਾਂ ਦਾ ਕੰਮ ਕੀਤਾ ਤੇ ਸੰਗਤ ਦੇ ਨਾਲ ਮਿਲ ਕੇ ਪਿੰਡ ਦੱਬਟ ਵਾਲੀ ਨਹਿਰ ਦੇ ਵਿੱਚ ਪਏ ਪਾੜ ਨੂੰ ਪੂਰਨ ਦੀ ਪੂਰੀ ਕੋਸ਼ਿਸ਼ ਕੀਤੀ ਹੈ ਤੇ ਨਾਲ ਮਿਲ ਕੇ ਅੱਜ ਇਸ ਨਹਿਰ ਨੂੰ ਰਾਤ ਦੋ ਵਜੇ ਦੱਸਿਆ ਜਾ ਰਿਹਾ ਕਿ ਇਸ ਨਹਿਰ ਨੂੰ ਪੂਰ ਲਿਆ ਗਿਆ ਤੇ ਇਸ ਦੇ ਇਸ ਤੋਂ ਬਾਅਦ ਉਹਨਾਂ ਦੇ ਵੱਲੋਂ ਲੋਕਾਂ ਨੂੰ ਅਪੀਲ ਵੀ ਕੀਤੀ ਅਤੇ ਕਿਹਾ ਕਿ ਅਫਵਾਹਾਂ ਵੱਲ ਧਿਆਨ ਨਾ ਦਿੱਤਾ ਜਾਵੇ ਕਿ ਜਦੋਂ ਵੀ ਇਸ ਤਰ੍ਹਾਂ ਦੀ ਕੋਈ ਮੁਸ਼ਕਲ ਹੁੰਦੀ ਹੈ ਤਾਂ ਉਸ ਵੇਲੇ ਲੋਕਾਂ ਦਾ, ਸੰਗਤ ਦਾ ਸਾਥ ਜਿਹੜਾ ਉਹ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ। ਰਾਤ ਦੇ ਦੋ ਵਜੇ ਦਾ ਸਮਾਂ ਹੋ ਚੁੱਕਿਆ। ਜਿਹੜੀ ਡਬਟ ਪਿੰਡ ਦੇ ਵਿੱਚ ਜਿੱਥੇ ਪਾੜ ਪਿਆ ਸੀ, ਸਾਰੇ ਪਿੰਡਾਂ ਦੇ ਨੌਜਵਾਨਾਂ ਵੱਲੋਂ, ਖਾਸ ਕਰਕੇ ਥਲੂਹ, ਡਬਟ, ਢੇਰ, ਗੰਭੀਰਪੁਰ ਦੇ ਵੱਖ-ਵੱਖ ਨੌਜਵਾਨਾਂ ਵੱਲੋਂ, ਸਾਡੇ ਸਾਰੇ ਉੱਪਰਲੇ ਗੰਭੀਰਪੁਰ ਦੇ ਸਰਪੰਚ ਸਾਹਿਬ, ਥਲੂਹ ਦੇ ਸਰਪੰਚ ਸਾਹਿਬ, ਅ, ਸੂਰੇਵਾਲ ਉੱਪਰਲੇ ਦੇ ਸਰਪੰਚ ਸਾਹਿਬ, ਹੋਰ ਵੀ ਇਲਾਕੇ ਦੀ ਸੰਗਤ ਵੱਲੋਂ ਜਿਹੜਾ ਬਿਲਕੁਲ ਇੱਥੇ ਕੰਮ ਮੁਕੰਮਲ ਹੋ ਚੁੱਕਿਆ। ਅ, ਕਾਫੀ ਜਿਹੜੇ ਇਲਾਕੇ ਦੇ ਵਿੱਚ ਇਹਦੀ ਜਿਹੜੀ ਹੈ ਖਬਰ ਫੈਲਣ ਤੇ ਇੱਥੇ ਬਹੁਤ ਸੰਗਤ ਆ ਗਈ ਸੀ। ਕਿਸੇ ਨੂੰ ਵੀ ਘਬਰਾਉਣ ਦੀ ਲੋੜ ਨਹੀਂ, ਸੌ ਪਰਸੈਂਟ ਐਨ ਪੱਕਾ ਕੰਮ ਇੱਥੇ ਹੋ ਚੁੱਕਿਆ। ਕੰਮ ਮੁਕੰਮਲ ਹੋਣ ਤੋਂ ਬਾਅਦ ਇੱਥੋਂ ਸਾਰੇ ਜਿਹੜੇ ਅਸੀਂ ਹੁਣ ਜਾ ਰਹੇ ਹਾਂ ਤੇ ਅੱਗੇ ਤੋਂ ਵੀ ਜਿਹੜਾ ਹੈ ਜਦੋਂ ਵੀ ਕਦੀ ਤੁਸੀਂ, ਜਿਵੇਂ ਅੱਜ ਇੱਥੇ ਅਸੀਂ ਦੇਖਿਆ ਬਹੁਤ ਰਸ਼ ਹੋ ਗਿਆ, ਅਫਵਾਹਾਂ ਤੋਂ ਬਚੋ ਤੇ ਅਸੀਂ ਤੇ ਪ੍ਰਸ਼ਾਸਨ ਸਾਰੇ ਲੋਕ ਲੱਗੇ ਹੋਏ ਆ। ਤੇ ਹਾਂ, ਜਿਵੇਂ ਅੱਜ ਸਾਥ ਦਿੱਤਾ, ਏਦਾਂ ਹੀ ਜਿੱਥੇ ਲੋੜ ਪਵੇ ਤੁਹਾਡੇ ਸਾਥ ਦੀ ਲੋੜ ਪਊਗੀ। ਬਹੁਤ ਬਹੁਤ ਧੰਨਵਾਦ ਜੀ ਆਪ ਸਭ ਦਾ।